ਪਿਛਲੇ ਦਿਨੀ ਤੁਸੀਂ ਆਪਣੀ ਭੈਣ ਨੂੰ ਖੋਇਆ, ਉਹਦਾ ਬਹੁਤ ਬਹੁਤ ਦੁੱਖ ਹੈ ਸਾਨੂੰ।
ਜੀ ਜੀ ਹਾਂ
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ।
ਜੀ ਜੀ
ਭੈਣ ਭਰਾ ਉਹ ਚੀਜ਼ ਹੁੰਦੇ ਹੈ ਜਾਂ ਉਹ ਰਿਸ਼ਤਾ ਹੁੰਦਾ ਹੈ ਜਿਨ੍ਹਾਂ ਨੇ ਸਾਡੇ ਨਾਲ ਪੂਰਾ ਬਚਪਨ ਦੇਖਿਆ ਹੁੰਦਾ ਹੈ।
ਜੀ ਜੀ
ਅਸੀਂ ਤਾਂ ਆਪਣੀ ਜਰਨੀ ਦੇਖੀ ਹੁੰਦੀ, ਉਹਨਾਂ ਨੇ ਜ਼ਿਆਦਾ ਵੇਖੀ ਹੁੰਦੀ ਹੈ।
ਜੀ ਬਿਲਕੁਲ
ਉਹ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਜੀ। ਭੈਣ ਤਾਂ ਨਾ ਜੀ ਮੇਰੇ ਵਾਸਤੇ ਤਾਂ ਜਿਵੇਂ ਮਾਂਵਾਂ ਵਰਗੀ ਭੈਣ ਸੀ, ਮੈਨੂੰ ਤਾਂ ਚੁੱਕ ਕੇ ਖੜਾਇਆ ਸੀ ਉਹਨਾਂ ਨੇ। ਤਾਂ ਬਾਕੀ ਭੈਣ ਭਰਾ ਇਹ ਰਿਸ਼ਤੇ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਇਹ ਇਹ ਮਾਲਕ ਦੀ ਬਖਸ਼ਿਸ਼ ਨਾਲ ਇਹ ਅਲੱਗ ਹੀ ਇੱਕ ਰਿਸ਼ਤਾ ਹੁੰਦਾ ਜਿਹੜਾ ਤੁਸੀਂ ਦੱਸ ਨਹੀਂ ਸਕਦੇ ਬੋਲ ਕੇ ਵੀ ਕੀ ਰਿਸ਼ਤਾ ਹੁੰਦਾ ਹੈ। ਤਾਂ ਪਰ ਫਿਰ ਭਾਣੇ ਮੰਨਣੇ ਪੈਂਦੇ ਆ ਜੀ, ਕੀ ਕੀਤਾ ਜਾਵੇ। ਪਹਿਲਾਂ ਦੋ ਭਰਾ ਵੀ ਚਲੇ ਗਏ ਸੀ ਤੇ ਹੁਣ ਸਾਡੇ ਭੈਣ ਜੀ ਸੁਰਗਵਾਸ ਹੋ ਗਏ। ਤਾਂ ਜੋ ਉਹਦਾ ਹੁਕਮ ਹੈ ਫਿਰ ਮੰਨਣਾ ਹੀ ਪੈਂਦਾ, ਹੋਰ ਤਾਂ ਕੋਈ ਰਾਹ ਹੀ ਨਹੀਂ ਹੁੰਦਾ।
ਪਰ ਤੁਸੀਂ ਫਿਰ ਵੀ ਬੜੇ ਸਟਰੋਂਗ ਹੋ, ਕਿਉਂਕਿ ਤੁਹਾਡਾ ਉਹ ਉਹ ਕਿੱਤਾ ਹੈ ਜਿਹਦੇ ਵਿੱਚ ਤੁਹਾਨੂੰ ਵਾਪਸ ਆਉਣਾ ਪੈਂਦਾ ਆਪਣੇ ਸਾਰੇ।
ਜੀ ਜੀ। ਮੈਂ ਆਹੀ ਗੱਲ ਜਿਹੜੀ ਆਪਾਂ ਕਰ ਰਹੇ ਸੀ ਫਿਲਮ ਲਾਈਨ ਦੀ ਤੇ ਤੁਹਾਡੀ ਆਪਣੀ ਜ਼ਿੰਦਗੀ ਦੀ, ਇੱਕ ਆ ਵੀ ਇੱਕ ਦੁਖਾਂਤ ਹੁੰਦਾ ਨਾ ਜੀ ਕਿ ਸਾਡਾ ਕੰਮ ਹੈ ਜਿਹੜਾ ਫਿਲਮ ਲਾਈਨ ਦਾ, ਇਹ ਹੱਸਣ ਖੇਡਣ ਵਾਲਾ, ਨੱਚਣ ਟੱਪਣ ਵਾਲਾ, ਤੇ ਉਹ ਤੁਸੀਂ ਆਪਣਾ ਕੰਮ ਤਾਂ ਫਿਰ ਕਰਨਾ ਹੀ ਪੈਂਦਾ ਤੁਹਾਨੂੰ, ਜਿਸ ਤਰ੍ਹਾਂ ਦਾ ਮਰਜ਼ੀ ਤੁਹਾਡਾ ਅੰਦਰੋਂ ਤੁਸੀਂ ਕੋਈ ਕਿਸੇ ਦੁੱਖ 'ਚ ਹੋਵੋ ਤਾਂ ਵੀ, ਜਿਸ ਤਰ੍ਹਾਂ ਹੁਣ ਭੈਣ ਹੋਰਾਂ ਦਾ ਹੋਇਆ ਤਾਂ ਫਿਰ ਵੀ ਕੁਛ ਦਿਨ ਹੋ ਗਏ, ਤਾਂ ਬਾਅਦ 'ਚ ਕੰਮ 'ਤੇ ਤੁ ਤੁਹਾਡੀ ਮਜਬੂਰੀ ਹੁੰਦੀ ਹੈ। ਫਿਲਮ ਰਿਲੀਜ਼ 'ਤੇ ਤਾਂ ਮੈਂ ਇੱਥੇ ਆਉਣਾ ਹੀ ਸੀ ਇਹਦੀ ਪ੍ਰਮੋਸ਼ਨ ਲਈ, ਹੈ ਨਾ।
ਇਹ ਉੱਦਾਂ ਹੀ ਹੁੰਦਾ, ਕੋਈ ਵੀ ਕੰਮ ਹੈ, ਛੁੱਟੀਆਂ ਲਈਆਂ, ਉਸ ਤੋਂ ਬਾਅਦ ਜਾਣਾ ਹੀ ਪੈਂਦਾ ਹੈ ਵਾਪਸ।
ਜੀ ਜੀ ਜਾਣਾ ਹੀ ਪੈਂਦਾ ਜੀ।
ਹਾਂਜੀ, ਫਿਲਮ ਦੀ ਦੁਬਾਰਾ ਗੱਲ ਕਰੂੰਗੀ, ਕੰਟੈਂਟ 'ਤੇ ਗੱਲ ਕਰਨਾ ਚਾਹੂੰਗੀ।
ਜੀ ਜੀ
ਤੁਹਾਡੀ ਪਿਛਲੇ ਦਿਨੀ ਤੁਸੀਂ ਆਪਣੀ ਭੈਣ ਨੂੰ ਖੋਇਆ, ਉਹਦਾ ਬਹੁਤ ਬਹੁਤ ਦੁੱਖ ਹੈ ਸਾਨੂੰ।
ਜੀ ਹਾਂ
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਵਾਸ ਦੇਵੇ।
ਜੀ
ਭੈਣ ਭਰਾ ਉਹ ਚੀਜ਼ ਹੁੰਦੇ ਹੈ ਜਾਂ ਉਹ ਰਿਸ਼ਤਾ ਹੁੰਦਾ ਹੈ ਜਿਨ੍ਹਾਂ ਨੇ ਸਾਡੇ ਨਾਲ ਪੂਰਾ ਬਚਪਨ ਦੇਖਿਆ ਹੁੰਦਾ ਹੈ।
ਜੀ ਜੀ
ਅਸੀਂ ਤਾਂ ਆਪਣੀ ਜਰਨੀ ਦੇਖੀ ਹੁੰਦੀ, ਉਹਨਾਂ ਨੇ ਜ਼ਿਆਦਾ ਵੇਖੀ ਹੁੰਦੀ ਹੈ।
ਜੀ ਬਿਲਕੁਲ
ਉਹ ਕਮੀ ਕਦੀ ਪੂਰੀ ਨਹੀਂ ਹੋ ਸਕਦੀ।
ਜੀ। ਭੈਣ ਤਾਂ ਨਾ ਜੀ ਮੇਰੇ ਵਾਸਤੇ ਤਾਂ ਜਿਵੇਂ ਮਾਂਵਾਂ ਵਰਗੀ ਭੈਣ ਸੀ, ਮੈਨੂੰ ਤਾਂ ਚੁੱਕ ਕੇ ਖੜਾਇਆ ਸੀ ਉਹਨਾਂ ਨੇ। ਤਾਂ ਬਾਕੀ ਭੈਣ ਭਰਾ ਇਹ ਰਿਸ਼ਤੇ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਇਹ ਇਹ ਮਾਲਕ ਦੀ ਬਖਸ਼ਿਸ਼ ਨਾਲ ਇਹ ਅਲੱਗ ਹੀ ਇੱਕ ਰਿਸ਼ਤਾ ਹੁੰਦਾ ਜਿਹੜਾ ਤੁਸੀਂ ਦੱਸ ਨਹੀਂ ਸਕਦੇ ਬੋਲ ਕੇ ਵੀ ਕੀ ਰਿਸ਼ਤਾ ਹੁੰਦਾ ਹੈ। ਤਾਂ ਪਰ ਫਿਰ ਭਾਣੇ ਮੰਨਣੇ ਪੈਂਦੇ ਆ ਜੀ, ਕੀ ਕੀਤਾ ਜਾਵੇ। ਪਹਿਲਾਂ ਦੋ ਭਰਾ ਵੀ ਚਲੇ ਗਏ ਸੀ ਤੇ ਹੁਣ ਸਾਡੇ ਭੈਣ ਜੀ ਸੁਰਗਵਾਸ ਹੋ ਗਏ। ਤਾਂ ਜੋ ਉਹਦਾ ਹੁਕਮ ਹੈ ਫਿਰ ਮੰਨਣਾ ਹੀ ਪੈਂਦਾ, ਹੋਰ ਤਾਂ ਕੋਈ ਰਾਹ ਹੀ ਨਹੀਂ ਹੁੰਦਾ।
ਪਰ ਤੁਸੀਂ ਫਿਰ ਵੀ ਬੜੇ ਸਟਰੋਂਗ ਹੋ, ਕਿਉਂਕਿ ਤੁਹਾਡਾ ਉਹ ਉਹ ਕਿੱਤਾ ਹੈ ਜਿਹਦੇ ਵਿੱਚ ਤੁਹਾਨੂੰ ਵਾਪਸ ਆਉਣਾ ਪੈਂਦਾ ਆਪਣੇ ਸਾਰੇ।
ਜੀ ਜੀ। ਮੈਂ ਆਹੀ ਗੱਲ ਜਿਹੜੀ ਆਪਾਂ ਕਰ ਰਹੇ ਸੀ ਫਿਲਮ ਲਾਈਨ ਦੀ ਤੇ ਤੁਹਾਡੀ ਆਪਣੀ ਜ਼ਿੰਦਗੀ ਦੀ, ਇੱਕ ਆ ਵੀ ਇੱਕ ਦੁਖਾਂਤ ਹੁੰਦਾ ਨਾ ਜੀ ਕਿ ਸਾਡਾ ਕੰਮ ਹੈ ਜਿਹੜਾ ਫਿਲਮ ਲਾਈਨ ਦਾ, ਇਹ ਹੱਸਣ ਖੇਡਣ ਵਾਲਾ, ਨੱਚਣ ਟੱਪਣ ਵਾਲਾ, ਤੇ ਉਹ ਤੁਸੀਂ ਆਪਣਾ ਕੰਮ ਤਾਂ ਫਿਰ ਕਰਨਾ ਹੀ ਪੈਂਦਾ ਤੁਹਾਨੂੰ, ਜਿਸ ਤਰ੍ਹਾਂ ਦਾ ਮਰਜ਼ੀ ਤੁਹਾਡਾ ਅੰਦਰੋਂ ਤੁਸੀਂ ਕੋਈ ਕਿਸੇ ਦੁੱਖ 'ਚ ਹੋਵੋ ਤਾਂ ਵੀ, ਜਿਸ ਤਰ੍ਹਾਂ ਹੁਣ ਭੈਣ ਹੋਰਾਂ ਦਾ ਹੋਇਆ ਤਾਂ ਫਿਰ ਵੀ ਕੁਛ ਦਿਨ ਹੋ ਗਏ, ਤਾਂ ਬਾਅਦ 'ਚ ਕੰਮ 'ਤੇ ਤੁ ਤੁਹਾਡੀ ਮਜਬੂਰੀ ਹੁੰਦੀ ਹੈ। ਫਿਲਮ ਰਿਲੀਜ਼ 'ਤੇ ਤਾਂ ਮੈਂ ਇੱਥੇ ਆਉਣਾ ਹੀ ਸੀ ਇਹਦੀ ਪ੍ਰਮੋਸ਼ਨ ਲਈ, ਹੈ ਨਾ।
ਇਹ ਉੱਦਾਂ ਹੀ ਹੁੰਦਾ, ਕੋਈ ਵੀ ਕੰਮ ਹੈ, ਛੁੱਟੀਆਂ ਲਈਆਂ, ਉਸ ਤੋਂ ਬਾਅਦ ਜਾਣਾ ਹੀ ਪੈਂਦਾ ਹੈ ਵਾਪਸ।
ਜੀ ਜੀ, ਜਾਣਾ ਹੀ ਪੈਂਦਾ ਜੀ।
ਹਾਂਜੀ, ਫਿਲਮ ਦੀ ਦੁਬਾਰਾ ਗੱਲ ਕਰੂੰਗੀ, ਕੰਟੈਂਟ ਤੇ ਗੱਲ ਕਰਨਾ ਚਾਹੂੰਗੀ ਤੁਹਾਡੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।